ਕੁਝ 2 ਕੁ ਸਾਲ ਦੀ ਪਹਿਲਾਂ ਦੀ ਗੱਲ ਹੈ ਕਿ ਸੰਦੀਪ ਸਿੰਘ ਕਿਸੇ ਬਾਜ਼ਾਰ ਦੇ ਵਿੱਚ ਆਪਣਾ ਸਮਾਨ ਲੈ ਰਿਹਾ ਸੀ ਅਤੇ ਉੱਥੇ ਕਿਸੇ ਰੇਹੜੀ ਵਾਲੇ ਨਾਲ ਝਗੜਾ ਹੋਇਆ ਸੀ। ਰੇਹੜੀ ਵਾਲੇ ਨਾਲ ਝਗੜਾ ਹੋ ਕੇ ਸੁਲਝ ਗਿਆ ਸੀ। ਉਸ ਤੋਂ ਬਾਅਦ ਉੱਥੇ ਇੱਕ ਹੋਰ ਲੜਾਈ ਹੋਈ ਸੀ, ਜਿਸ ਲੜਾਈ ਦੇ ਵਿੱਚ ਬੜੀ ਹੱਥਾ ਪੱਥੀ ਹੋਈ, ਜਿਹਦੇ ਵਿੱਚ ਇੱਕ ਵਿਅਕਤੀ ਮਾਰਿਆ ਗਿਆ। ਪਰ ਉੱਥੇ ਵਿਅਕਤੀ ਜਿਹੜਾ ਮਾਰਿਆ ਗਿਆ, ਉੱਥੇ ਦੇ ਜਿਹੜੇ ਲੋਕ ਜਿਨ੍ਹਾਂ ਨੇ ਮਾਰਿਆ ਉਹ ਭੱਜ ਗਏ, ਪਰ ਸੰਦੀਪ ਸਿੰਘ ਦੀ ਗੱਡੀ ਉੱਥੇ ਸੀ, ਕਿਉਂਕਿ ਉੱਥੇ ਗੱਡੀ ਜਦੋਂ ਖੜ੍ਹੀ ਉਹਨਾਂ ਨੇ ਵੇਖਿਆ ਕਿ ਹਾਂ ਵੀ ਇੱਥੇ ਗੱਡੀ ਖੜ੍ਹੀ ਹੈ, ਇੱਥੇ ਤਾਂ ਕੋਈ ਬੰਦਾ ਤਾਂ ਹੈ ਨਹੀਂ ਕੋਈ। ਜਦੋਂ ਗੱਡੀ ਦਾ ਪਤਾ ਲੱਗਾ, ਡਾਟਾ ਬਾਰੇ ਚੈੱਕ ਕੀਤਾ ਤਾਂ ਨਾਮ ਆਇਆ ਸੰਦੀਪ ਸਿੰਘ। ਅਤੇ ਪੁਲਿਸ ਸਾਡੇ ਘਰ ਸਵੇਰੇ ਸਵੇਰੇ ਘਰੇ ਆ ਗਈ। ਕਹਿੰਦੇ ਜੀ ਇੱਦਾਂ ਇੱਦਾਂ ਗੱਲਬਾਤ ਹੋਈ ਆ, ਕਤਲ ਹੋਇਆ ਤੁਹਾਡੇ ਬੱਚੇ ਨੇ ਵਿੱਚ। ਅਸੀਂ ਕਿਹਾ ਬੱਚੇ ਕਿੰਨੇ ਵਜੇ ਕਤਲ ਹੋਇਆ? ਉਹ ਕਹਿੰਦੇ ਜੀ 11 ਵਜੇ ਕਤਲ ਹੋਇਆ। ਅਸੀਂ ਕਿਹਾ 9 ਵਜੇ ਤਾਂ ਸਾਡੇ ਬੱਚੇ ਘਰ ਨੇ। ਅਸੀਂ ਬਕਾਇਦਾ CCTV footage ਵੀ ਆਪਣੇ ਕੋਲ ਰੱਖੀ ਹੋਈ ਹੈ, 9 ਵਜੇ ਸਾਡੇ ਬੱਚੇ ਘਰ ਸੀ, ਠੀਕ ਹੈ। ਉਸ ਤੋਂ ਬਾਅਦ ਸਾਨੂੰ ਹਫ਼ਤਾ 2 ਹਫ਼ਤਾ ਬਹੁਤ ਪਰੇਸ਼ਾਨ ਕੀਤਾ ਪੁਲਿਸ ਨੇ। ਇੰਨਾ ਕੁ ਪਰੇਸ਼ਾਨ ਅਸੀਂ ਹੈ ਜੋ ਅਸੀਂ ਦੱਸ ਨਹੀਂ ਸਕਦੇ। ਅਸੀਂ ਹਾਰ ਕੇ ਵੀ ਕੁਝ ਤਾਂ ਕਰਨਾ ਹੀ ਸੀ, ਠੀਕ ਹੈ ਨਾ। ਸਾਡੇ ਬੱਚੇ ਬਾਹਰ ਗਏ ਨੇ, ਅਸੀਂ ਡੋਂਕੀ ਲਵਾਈ ਹੈ, 1 ਕਰੋੜ 20 ਲੱਖ ਰੁਪਏ ਸਾਡਾ ਖਰਚਾ ਆਇਆ, ਠੀਕ ਹੈ। ਉਸ ਤੋਂ ਬਾਅਦ ਕਿੱਡਾ ਦੁੱਖ ਵਾਲੀ ਗੱਲ ਹੈ ਕਿ ਬੱਚੇ ਵਾਪਸ ਆ ਗਏ। ਮਾਂ ਪਿਓ ਅਤੇ ਭਰਾ ਦੇ ਕਿਆ ਬੀਤਦੀ ਆ, ਉਹ ਅਸੀਂ ਇਸ ਗੱਲ ਨੂੰ ਜਾਣਦੇ ਹਾਂ। ਉਸ ਤੋਂ ਬਾਅਦ ਵੀਰ ਜੀ ਹੁਣ ਉਹ ਪੁਲਿਸ ਦੀ ਹਿਰਾਸਤ 'ਚ ਨੇ।
ਉਹ ਪੁਲਿਸ ਤੋਂ ਪਹਿਲਾਂ ਹੀ ਝੂਠਾ ਕੇਸ ਪਿਆ ਹੋਇਆ ਸੀ ਜੀ, ਮੰਡੀ 'ਚ ਹੋਈ ਸੀਗੀ ਵਾਰਦਾਤ। ਉਹ ਸਾਡੀ ਉੱਥੇ ਗੱਡੀ ਹੋਣ ਕਰਕੇ ਸਾਡੇ ਮੁੰਡਿਆਂ ਦਾ ਨਾਮ ਵਿੱਚ ਉਹਨਾਂ ਨੇ ਸ਼ਾਮਲ ਕਰਤਾ।
ਠੀਕ ਹੈ ਜੀ। ਠੀਕ ਹੈ ਜੀ।
ਉਸ ਬੇਸ 'ਤੇ ਪੁਲਿਸ ਨੇ ਅੰਮ੍ਰਿਤਸਰ ਏਅਰਪੋਰਟ ਤੋਂ ਹੀ ਉਹਨਾਂ ਨੂੰ ਅਰੈਸਟ ਕੀਤਾ।
ਠੀਕ ਹੈ। ਤੇ ਇਹ ਸੰਦੀਪ ਤੇ ਪ੍ਰਦੀਪ ਦੋਨੋਂ ਆਪਸ ਵਿੱਚ ਰਿਸ਼ਤੇਦਾਰ?
ਹਾਂਜੀ, ਪ੍ਰਦੀਪ ਸਿੰਘ ਮੇਰਾ ਬੇਟਾ ਜੀ ਤੇ ਸੰਦੀਪ ਸਿੰਘ ਮੇਰਾ ਭਤੀਜਾ ਹੈ।
ਹਾਂਜੀ। ਇਹ ਕਦੋਂ ਗਏ ਸੀ ਅਮਰੀਕਾ ਦੇ ਵਿੱਚ?
ਗਿਆ ਨੂੰ ਤਾਂ 10 ਮਹੀਨੇ ਹੋ ਗਏ ਜੀ। ਮੈਂ ਪਹੁੰਚੀ 21 ਜਨਵਰੀ।
ਠੀਕ ਹੈ, ਤੇ ਪਹੁੰਚੇ ਕਦੋਂ ਉੱਥੇ? ਤੇ ਜਿਵੇਂ ਤੁਸੀਂ ਦੱਸਦੇ ਹੋ ਵੀ ਲੱਖਾਂ ਰੁਪਏ ਲਾ ਕੇ ਤੁਸੀਂ ਏਜੰਟ ਦੇ ਥਰੂ ਭੇਜਿਆ, ਤੁਸੀਂ ਕਾਰਵਾਈ ਚਾਹੁੰਦੇ ਹੋ ਏਜੰਟ ਦੇ?
ਹਾਂ ਜੀ, ਬਿਲਕੁਲ ਚਾਹੁੰਦੇ। 1 ਕਰੋੜ 20 ਲੱਖ ਰੁਪਈਆ ਲਾਇਆ ਜੀ, ਸਾਡੀ 3 ਕਿੱਲੇ ਜ਼ਮੀਨ ਵੇਚੀ ਹੈ, ਸੋਨਾ ਸਾਡਾ ਗਹਿਣੇ ਪਿਆ, 10 ਲੱਖ ਮੈਂ ਆਪਣੀ ਭੈਣ ਤੋਂ ਚੱਕਿਆ ਹੋਇਆ।
ਠੀਕ ਹੈ ਜੀ। ਤੇ ਹੁਣ ਕੀ ਮੰਗ ਹੈ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਹੁਣ ਪੁਲਿਸ ਨੇ ਰੈਸਕਿਊ ਕਰ ਲਿਆ, ਉਹਨਾਂ ਨੂੰ ਦੱਸਿਆ ਕਿ ਪੁਰਾਣਾ ਕੇਸ ਆ ਉਹਨਾਂ ਉੱਤੇ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕੀ ਕੇਸ ਸੀਗਾ ਜੀ?
ਇਸ ਉਹ ਦੱਸਿਆ ਜੀ, ਮੰਡੀ ਦੇ ਵਿੱਚ ਹੋਈ ਸੀ ਵਾਰਦਾਤ ਤੇ ਉਸ ਵਾਰਦਾਤ ਦੇ ਵਿੱਚ ਉਹ ਗੱਡੀ ਹੋਣ ਕਰਕੇ ਉਹਨਾਂ ਦਾ ਨਾਂ ਪੈ ਗਿਆ ਜੀ ਵਿੱਚ, ਉਸ ਬੇਸ 'ਤੇ ਚੱਕਿਆ ਜੀ।
ਠੀਕ ਹੈ ਜੀ।
ਬਾਕੀ ਭਗਵੰਤ ਮਾਨ ਸਰਕਾਰ ਨੂੰ ਅਪੀਲ ਹੈ ਜੀ ਮੇਰੀ ਕਿ ਸਾਡੇ ਮੁੰਡਿਆਂ ਨੂੰ ਰਿਹਾ ਕੀਤਾ ਜਾਏ, ਉਹਨਾਂ ਦਾ ਕੋਈ ਕਸੂਰ ਨਹੀਂ। ਹੱਥ ਜੋੜ ਕੇ ਬੇਨਤੀ ਹੈ ਜੀ ਭਗਵੰਤ ਮਾਨ ਜੀ ਕਿ ਸਾਡੇ ਬੱਚਿਆਂ ਨੂੰ ਰਿਹਾ।
ਕੁਝ 2 ਕੁ ਸਾਲ ਦੀ ਪਹਿਲਾਂ ਦੀ ਗੱਲ ਹੈ ਕਿ ਸੰਦੀਪ ਸਿੰਘ ਕਿਸੇ ਬਾਜ਼ਾਰ ਦੇ ਵਿੱਚ ਆਪਣਾ ਸਮਾਨ ਲੈ ਰਿਹਾ ਸੀ ਅਤੇ ਉੱਥੇ ਕਿਸੇ ਰੇਹੜੀ ਵਾਲੇ ਨਾਲ ਝਗੜਾ ਹੋਇਆ ਸੀ। ਰੇਹੜੀ ਵਾਲੇ ਨਾਲ ਝਗੜਾ ਹੋ ਕੇ ਸੁਲਝ ਗਿਆ ਸੀ। ਉਸ ਤੋਂ ਬਾਅਦ ਉੱਥੇ ਇੱਕ ਹੋਰ ਲੜਾਈ ਹੋਈ ਸੀ, ਜਿਸ ਲੜਾਈ ਦੇ ਵਿੱਚ ਬੜੀ ਹੱਥਾ ਪੱਥੀ ਹੋਈ, ਜਿਹਦੇ ਵਿੱਚ ਇੱਕ ਵਿਅਕਤੀ ਮਾਰਿਆ ਗਿਆ। ਪਰ ਉੱਥੇ ਵਿਅਕਤੀ ਜਿਹੜਾ ਮਾਰਿਆ ਗਿਆ, ਉੱਥੇ ਦੇ ਜਿਹੜੇ ਲੋਕ ਜਿਨ੍ਹਾਂ ਨੇ ਮਾਰਿਆ ਉਹ ਭੱਜ ਗਏ, ਪਰ ਸੰਦੀਪ ਸਿੰਘ ਦੀ ਗੱਡੀ ਉੱਥੇ ਸੀ, ਕਿਉਂਕਿ ਉੱਥੇ ਗੱਡੀ ਜਦੋਂ ਖੜ੍ਹੀ ਉਹਨਾਂ ਨੇ ਵੇਖਿਆ ਕਿ ਹਾਂ ਵੀ ਇੱਥੇ ਗੱਡੀ ਖੜ੍ਹੀ ਹੈ, ਇੱਥੇ ਤਾਂ ਕੋਈ ਬੰਦਾ ਤਾਂ ਹੈ ਨਹੀਂ ਕੋਈ। ਜਦੋਂ ਗੱਡੀ ਦਾ ਪਤਾ ਲੱਗਾ, ਡਾਟਾ ਬਾਰੇ ਚੈੱਕ ਕੀਤਾ ਤਾਂ ਨਾਮ ਆਇਆ ਸੰਦੀਪ ਸਿੰਘ। ਅਤੇ ਪੁਲਿਸ ਸਾਡੇ ਘਰ ਸਵੇਰੇ ਸਵੇਰੇ ਘਰੇ ਆ ਗਈ। ਕਹਿੰਦੇ ਜੀ ਇੱਦਾਂ ਇੱਦਾਂ ਗੱਲਬਾਤ ਹੋਈ ਆ, ਕਤਲ ਹੋਇਆ ਤੁਹਾਡੇ ਬੱਚੇ ਨੇ ਵਿੱਚ। ਅਸੀਂ ਕਿਹਾ ਬੱਚੇ ਕਿੰਨੇ ਵਜੇ ਕਤਲ ਹੋਇਆ? ਉਹ ਕਹਿੰਦੇ ਜੀ 11 ਵਜੇ ਕਤਲ ਹੋਇਆ। ਅਸੀਂ ਕਿਹਾ 9 ਵਜੇ ਤਾਂ ਸਾਡੇ ਬੱਚੇ ਘਰ ਨੇ। ਅਸੀਂ ਬਕਾਇਦਾ CCTV footage ਵੀ ਆਪਣੇ ਕੋਲ ਰੱਖੀ ਹੋਈ ਹੈ, 9 ਵਜੇ ਸਾਡੇ ਬੱਚੇ ਘਰ ਸੀ।
ਠੀਕ ਹੈ। ਉਸ ਤੋਂ ਬਾਅਦ ਸਾਨੂੰ ਹਫਤਾ 2 ਹਫਤਾ ਬਹੁਤ ਪਰੇਸ਼ਾਨ ਕੀਤਾ ਪੁਲਿਸ ਨੇ। ਇੰਨਾ ਕੁ ਪਰੇਸ਼ਾਨ ਅਸੀਂ ਹੈ ਜੋ ਅਸੀਂ ਦੱਸ ਨਹੀਂ ਸਕਦੇ। ਅਸੀਂ ਹਾਰ ਕੇ ਵੀ ਕੁਝ ਤਾਂ ਕਰਨਾ ਹੀ ਸੀ, ਠੀਕ ਹੈ ਨਾ। ਸਾਡੇ ਬੱਚੇ ਬਾਹਰ ਗਏ ਨੇ, ਅਸੀਂ ਡੋਂਕੀ ਲਵਾਈ ਹੈ, 1 ਕਰੋੜ 20 ਲੱਖ ਰੁਪਏ ਸਾਡਾ ਖਰਚਾ ਆਇਆ, ਠੀਕ ਹੈ। ਉਸ ਤੋਂ ਬਾਅਦ ਕਿੱਡਾ ਦੁੱਖ ਵਾਲੀ ਗੱਲ ਹੈ ਕਿ ਬੱਚੇ ਵਾਪਸ ਆ ਗਏ। ਮਾਂ ਪਿਓ ਤੇ ਭਰਾ ਦੇ ਕਿਆ ਬੀਤਦੀ ਆ, ਉਹ ਅਸੀਂ ਇਸ ਗੱਲ ਨੂੰ ਜਾਣਦੇ ਹਾਂ। ਉਸ ਤੋਂ ਬਾਅਦ ਵੀਰ ਜੀ ਹੁਣ ਉਹ ਪੁਲਿਸ ਦੀ ਹਿਰਾਸਤ 'ਚ ਨੇ।
ਉਹ ਪੁਲਿਸ ਤੋਂ ਪਹਿਲਾਂ ਹੀ ਝੂਠਾ ਕੇਸ ਪਿਆ ਹੋਇਆ ਸੀ ਜੀ, ਮੰਡੀ 'ਚ ਹੋਈ ਸੀਗੀ ਵਾਰਦਾਤ। ਉਹ ਸਾਡੀ ਉੱਥੇ ਗੱਡੀ ਹੋਣ ਕਰਕੇ ਸਾਡੇ ਮੁੰਡਿਆਂ ਦਾ ਨਾਮ ਵਿੱਚ ਉਹਨਾਂ ਨੇ ਸ਼ਾਮਲ ਕਰਤਾ।
ਠੀਕ ਹੈ ਜੀ। ਠੀਕ ਹੈ ਜੀ।
ਉਸ ਬੇਸ 'ਤੇ ਪੁਲਿਸ ਨੇ ਅੰਮ੍ਰਿਤਸਰ ਏਅਰਪੋਰਟ ਤੋਂ ਹੀ ਉਹਨਾਂ ਨੂੰ ਅਰੈਸਟ ਕੀਤਾ।
ਠੀਕ ਹੈ। ਤੇ ਇਹ ਸੰਦੀਪ ਤੇ ਪ੍ਰਦੀਪ ਦੋਨੋਂ ਆਪਸ ਵਿੱਚ ਰਿਸ਼ਤੇਦਾਰ?
ਹਾਂਜੀ, ਪ੍ਰਦੀਪ ਸਿੰਘ ਮੇਰਾ ਬੇਟਾ ਜੀ ਤੇ ਸੰਦੀਪ ਸਿੰਘ ਮੇਰਾ ਭਤੀਜਾ ਹੈ।
ਹਾਂਜੀ। ਇਹ ਕਦੋਂ ਗਏ ਸੀ ਅਮਰੀਕਾ ਜੀ?
ਗਿਆ ਨੂੰ ਤਾਂ 10 ਮਹੀਨੇ ਹੋ ਗਏ ਜੀ ਮੈਂ।
ਠੀਕ ਹੈ, ਤੇ ਪਹੁੰਚੇ ਕਦੋਂ ਉੱਥੇ?
ਪਹੁੰਚੇ 21 ਜਨਵਰੀ।
ਤੇ ਜਿਵੇਂ ਤੁਸੀਂ ਦੱਸਦੇ ਹੋ ਵੀ ਲੱਖਾਂ ਰੁਪਏ ਲਾ ਕੇ ਤੁਸੀਂ ਏਜੰਟ ਦੇ ਥਰੂ ਭੇਜਿਆ, ਤੁਸੀਂ ਕਾਰਵਾਈ ਚਾਹੁੰਦੇ ਹੋ ਏਜੰਟ ਦੇ?
ਹਾਂ ਜੀ, ਬਿਲਕੁਲ ਚਾਹੁੰਦੇ। 1 ਕਰੋੜ 20 ਲੱਖ ਰੁਪਈਆ ਲਾਇਆ ਜੀ, ਸਾਡੀ 3 ਕਿੱਲੇ ਜ਼ਮੀਨ ਵੇਚੀ ਹੈ, ਸੋਨਾ ਸਾਡਾ ਗਹਿਣੇ ਪਿਆ, 10 ਲੱਖ ਮੈਂ ਆਪਣੀ ਭੈਣ ਤੋਂ ਚੱਕਿਆ ਹੋਇਆ।
ਠੀਕ ਹੈ ਜੀ। ਤੇ ਹੁਣ ਕੀ ਮੰਗ ਹੈ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਹੁਣ ਪੁਲਿਸ ਨੇ ਰੈਸਕਿਊ ਕਰ ਲਿਆ, ਉਹਨਾਂ ਨੂੰ ਦੱਸਿਆ ਕਿ ਪੁਰਾਣਾ ਕੇਸ ਆ ਉਹਨਾਂ ਉੱਤੇ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕੀ ਕੇਸ ਸੀਗਾ ਜੀ?
ਕੇਸ ਉਹ ਦੱਸਿਆ ਜੀ, ਮੰਡੀ ਦੇ ਵਿੱਚ ਹੋਈ ਸੀ ਵਾਰਦਾਤ ਤੇ ਉਸ ਵਾਰਦਾਤ ਦੇ ਵਿੱਚ ਉਹ ਗੱਡੀ ਹੋਣ ਕਰਕੇ ਉਹਨਾਂ ਦਾ ਨਾਂ ਪੈ ਗਿਆ ਜੀ ਵਿੱਚ, ਉਸ ਬੇਸ 'ਤੇ ਚੱਕਿਆ ਜੀ।
ਹੂੰ। ਠੀਕ ਹੈ ਜੀ। ਹੂੰ।
ਬਾਕੀ ਭਗਵੰਤ ਮਾਨ ਸਰਕਾਰ ਨੂੰ ਅਪੀਲ ਹੈ ਜੀ ਮੇਰੀ ਕਿ ਸਾਡੇ ਮੁੰਡਿਆਂ ਨੂੰ ਰਿਹਾ ਕੀਤਾ ਜਾਏ, ਉਹਨਾਂ ਦਾ ਕੋਈ ਕਸੂਰ ਨਹੀਂ। ਹੱਥ ਜੋੜ ਕੇ ਬੇਨਤੀ ਹੈ ਜੀ ਭਗਵੰਤ ਮਾਨ ਜੀ ਕਿ ਸਾਡੇ ਬੱਚਿਆਂ ਨੂੰ ਰਿਹਾ।